ਗੁਰਦੁਆਰਾ ਸ੍ਰੀ FATEHGARH Sahib ਵਿਖੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਹੋਈ, ਜਿਸ ਵਿੱਚ ਕੌਮੀ ਪ੍ਰਧਾਨ ਸਤਨਾਮ ਸਿੰਘ ਬਹਿਰੂ ਸ਼ਾਮਲ ਹੋਏ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ।
2014 ਵਿੱਚ ਬੀਜੇਪੀ ਨੇ ਵਾਅਦਾ ਕੀਤਾ ਸੀ, ਸਾਨੂੰ ਲੈ ਕੇ ਆਵੋ, ਅਸੀਂ ਇਹਨੂੰ ਲਾਗੂ ਕਰਾਂਗੇ। ਪਿੰਡਾਂ ਵਿੱਚ ਜਾਵਾਂਗੇ, ਮੋਰਚੇ ਨੂੰ ਦੋਵੇਂ ਖਨੌਰੀ ਵਾਲਾ ਤੇ ਸ਼ੰਭੂ ਵਾਲਾ ਤਗੜਾ ਕਰਾਂਗੇ। ਭਾਰਤ ਸਰਕਾਰ, ਹਰਿਆਣਾ ਦੀ ਸਰਕਾਰ ਨੂੰ ਅਸੀਂ ਖਬਰਦਾਰ ਕਰਦੇ ਹਾਂ, ਬਾਰਡਰ ਖੋਲ੍ਹੋ, ਅਸੀਂ ਦੇਸ਼ ਦੇ ਵਾਸੀ ਹਾਂ, ਅਸੀਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ।
ਗੁਰਦੁਆਰਾ ਸ੍ਰੀ FATEHGARH Sahib ਵਿਖੇ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਪੰਜਾਬ ਦੀ ਮੀਟਿੰਗ ਹੋਈ, ਜਿਸ ਵਿੱਚ ਕੌਮੀ ਪ੍ਰਧਾਨ ਸਤਨਾਮ ਸਿੰਘ ਬਹਿਰੂ ਸ਼ਾਮਲ ਹੋਏ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਵੱਲੋਂ ਕਮੇਟੀਆਂ ਬਣਾਈਆਂ ਜਾ ਰਹੀਆਂ ਨੇ, ਜੋ ਪੰਜਾਬ ਦੇ ਸਾਰੇ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਕਿਸਾਨੀ ਅੰਦੋਲਨ ਬਾਰੇ ਜਾਗਰੂਕ ਕਰਨਗੀਆਂ। ਇਸ ਮੌਕੇ ਪ੍ਰਧਾਨ ਬਹਿਰੂ ਨੇ ਕਿਹਾ ਕਿ ਮੰਗਾਂ ਨੂੰ ਲੈ ਕੇ ਜੋ ਸੰਘਰਸ਼ ਕਿਸਾਨ ਜਥੇਬੰਦੀਆਂ ਵੱਲੋਂ ਹਰਿਆਣੇ ਦੇ ਬਾਰਡਰਾਂ ਤੇ ਕੀਤਾ ਜਾ ਰਿਹਾ ਹੈ, ਉਹ ਉਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਕਰਦੇ ਨੇ। ਜਿੱਥੇ ਵੀ ਉਹਨਾਂ ਨੂੰ ਲੋੜ ਪਏਗੀ, ਉਹ ਉੱਥੇ ਉਹਨਾਂ ਦਾ ਸਾਥ ਦੇਣਗੇ। ਉਹਨਾਂ ਨੇ ਕਿਹਾ ਕਿ ਹਰਿਆਣੇ ਦੇ ਬਾਰਡਰਾਂ ਤੇ ਚੱਲ ਰਹੇ ਇਸ ਅੰਦੋਲਨ ਨਾਲ ਜੇਕਰ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਉਸ ਦੀ ਜ਼ਿੰਮੇਵਾਰੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਹੋਵੇਗੀ। ਉਹਨਾਂ ਨੇ ਕਿਹਾ ਕਿ ਹਰਿਆਣੇ ਦੇ ਬਾਰਡਰ ਪਾਕਿਸਤਾਨ ਦੇ ਬਾਰਡਰ ਤੋਂ ਵੱਧ ਖਤਰਨਾਕ ਬਣਾਏ ਹੋਏ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਮੋਦੀ ਸਰਕਾਰ ਨੂੰ ਕਿਸਾਨਾਂ ਦੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ।
ਅੱਜ ਦੀ ਮੀਟਿੰਗ ਬਹੁਤ ਪਵਿੱਤਰ ਸਥਾਨ 'ਤੇ ਅਸੀਂ ਆਏ ਹਾਂ। ਸਰਦਾਰ ਬਲਦੇਵ ਸਿੰਘ ਦਮਹੇੜੀ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਦੇ ਪੰਜਾਬ ਦੇ ਪ੍ਰਧਾਨ ਨੇ, ਸਾਡੇ ਸਾਰੇ ਜ਼ਿਲ੍ਹਿਆਂ ਦੇ ਪ੍ਰਧਾਨ ਆਏ ਨੇ, ਇਹਦੇ 'ਚ ਪੰਜਾਬ ਦੀ ਸਮੁੱਚੀ ਟੀਮ ਆਈ ਹੈ। ਅਤੇ ਮੁੱਖ ਏਜੰਡਾ ਜਿਹੜਾ 13 ਨੂੰ ਦਿੱਲੀ ਚੱਲੋ ਦਾ ਨਾਅਰਾ ਸੀ, ਜਿਹੜੀਆਂ 2-1.5 ਸਾਲ ਤੋਂ ਵੱਧ ਅਸੀਂ ਦਿੱਲੀ ਬਹਿ ਕੇ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਭਾਰਤ ਸਰਕਾਰ ਤੋਂ ਮੰਗਾਂ ਮਨਵਾ ਕੇ ਆਏ ਸੀ, ਉਹ ਸਾਨੂੰ ਲੱਗਿਆ ਵੀ ਇਹ ਪਾਰਲੀਮੈਂਟ ਟੁੱਟਣ ਵਾਲੀ ਹੈ, ਭੰਗ ਹੋਣ ਵਾਲੀ ਹੈ, ਇਹ ਭੱਜਣ ਵਾਲਾ ਹੈ। ਅਤੇ ਉਹ ਜਿਹੜੀਆਂ ਜਥੇਬੰਦੀਆਂ ਨੇ ਫੈਸਲਾ ਕੀਤਾ ਦਿੱਲੀ ਚੱਲੋ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਉਹਨਾਂ ਨਾਲ ਮੋਢੇ ਨਾਲ ਮੋਢਾ ਖਲੋ ਕੇ ਉਦੋਂ ਤੋਂ ਖਲੋਤੀ ਹੈ। ਔਰ ਅੱਜ ਅਸੀਂ ਮੀਟਿੰਗ ਵਿੱਚ ਫਿਰ ਫੈਸਲਾ ਕੀਤਾ ਵੀ ਅਸੀਂ ਪਿੰਡਾਂ ਵਿੱਚ ਜਾਵਾਂਗੇ। ਜਿਹੜੇ ਭਾਈਚਾਰੇ ਨੂੰ ਹੁਣ ਪਤਾ ਨਹੀਂ ਲੱਗਿਆ ਅੰਦੋਲਨ ਕਿਹੋ ਜਿਹਾ ਹੈ, ਕਿਵੇਂ ਹੈ, ਕਿੱਧਰ ਨੂੰ ਜਾ ਰਿਹਾ ਹੈ, ਉਹ ਸਾਰੀ ਜਾਣਕਾਰੀ ਟੀਮਾਂ ਬਣਾਵਾਂਗੇ, ਪਿੰਡਾਂ ਵਿੱਚ ਜਾਵਾਂਗੇ, ਮੋਰਚੇ ਨੂੰ ਦੋਵੇਂ ਖਨੌਰੀ ਵਾਲਾ ਅਤੇ ਸ਼ੰਭੂ ਵਾਲਾ ਤਗੜਾ ਕਰਾਂਗੇ। ਜਿਹੜਾ ਲੀਡਰਸ਼ਿਪ ਜਿਨ੍ਹਾਂ ਦੇ ਅਗਵਾਈ ਵਿੱਚ ਚੱਲ ਰਿਹਾ ਮੋਰਚਾ, ਜੋ ਸਾਨੂੰ ਸੇਧ ਮਿਲੀ ਉਹਨਾਂ ਤੋਂ। ਉਹ ਕਿਉਂਕਿ ਮੋਰਚਾ ਸਾਡਾ ਹੈ। ਮੈਂ ਜਦੋਂ ਉੱਥੇ ਪੱਤਰਕਾਰਾਂ ਦੇ ਵਿੱਚ ਜਾਂਦਾ, ਤੁਹਾਡਾ ਭਾਈਚਾਰਾ ਪੁੱਛਦਾ ਹੈ ਹਮਾਇਤ ਦੇਣ ਆਏ ਹੋ? ਮੈਂ ਕਿਹਾ ਹਮਾਇਤ ਨਹੀਂ, ਮੇਰੀ 84 ਸਾਲ ਦੀ ਉਮਰ ਹੈ ਤੇ ਮੇਰਾ 42 ਸਾਲ ਦਾ ਕਿਸਾਨ ਅੰਦੋਲਨ ਹੈ। ਐਮ ਐਸ ਸਵਾਮੀਨਾਥਨ ਉੱਤੇ ਮੈਂ ਲੜਿਆ, ਇਹ ਮੈਂ ਮਟੀਰੀਅਲ ਵਿਖਾ ਰਿਹਾ। ਅਸੀਂ ਲੜੇ ਹਾਂ, ਸੁਪਰੀਮ ਕੋਰਟ ਵਿਹਲੇ ਵਕੀਲ ਕੀਤੇ ਨੇ। ਅੱਜ ਸਾਨੂੰ ਖੁਸ਼ੀ ਹੈ ਵੀ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਸਵਾਮੀਨਾਥਨ ਸਵਾਮੀਨਾਥਨ ਹੋ ਰਿਹਾ। ਖੇਤਾਂ 'ਚ ਕੰਮ ਕਰਨ ਵਾਲੇ ਗਰੀਬ ਕਿਸਾਨ ਨਾਅਰਾ ਦੇ ਰਹੇ ਵੀ ਇਦੋਂ ਘੱਟ ਸਾਡਾ ਸਰਦਾ ਨਹੀਂ। ਤੇ ਜੇ ਇਸ ਸਵਾਮੀਨਾਥਨ ਦੇ ਫਾਰਮੂਲੇ ਉੱਤੇ ਇਸ ਰਿਪੋਰਟ ਦੱਬੀ ਹੋਈ ਨੂੰ ਲਾਗੂ ਕਰਵਾਉਣ ਵਾਸਤੇ, ਲਿਖਤੀ ਮੰਗਾਂ ਮਨਵਾਉਣ ਵਾਸਤੇ ਜਿਹੜਾ ਇਹ ਚੱਲਿਆ ਜਥਾ, ਉਦੋਂ ਤੋਂ ਲੈ ਕੇ ਮੈਂ ਉਦੋਂ ਤੋਂ ਅੱਜ ਫਿਰ ਅਸੀਂ ਮਤਾ ਪਾਇਆ ਹੈ, ਭਾਰਤ ਸਰਕਾਰ ਹਰਿਆਣਾ ਦੀ ਸਰਕਾਰ ਨੂੰ ਅਸੀਂ ਖਬਰਦਾਰ ਕਰਦੇ ਹਾਂ, ਬਾਰਡਰ ਖੋਲ੍ਹੋ, ਅਸੀਂ ਦੇਸ਼ ਦੇ ਵਾਸੀ ਹਾਂ, ਅਸੀਂ ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦ ਕਰਾਇਆ ਹੈ, ਐਸੀ ਕੋਈ ਘਟਨਾ ਨਾ ਵਾਪਰੇ। ਜੇ ਕੋਈ ਘਟਨਾ ਵੱਡੀ ਵਾਪਰੀ ਤਾਂ ਨਰਿੰਦਰ ਮੋਦੀ ਜ਼ਿੰਮੇਵਾਰ ਹੋਵੇਗਾ। ਸੋ ਅੱਜ ਅਸੀਂ ਪਿੰਡਾਂ ਵਿੱਚ ਜਥੇ ਭੇਜਣ ਵਾਸਤੇ ਇੱਕ ਟੀਮਾਂ ਬਣਾਈਆਂ ਨੇ, ਪੂਰੇ ਪੰਜਾਬ ਦੇ ਵਿੱਚ ਜਾ ਕੇ ਪ੍ਰਚਾਰ ਕਰਾਂਗੇ। ਉਹ ਮੋਰਚਾ ਉਹਨਾਂ ਦਾ ਨਹੀਂ, ਮੋਰਚਾ ਪੂਰੇ ਭਾਰਤ ਦੇ ਕਿਸਾਨਾਂ ਦਾ ਹੈ, ਮੋਰਚਾ ਇੰਡੀਅਨ ਫਾਰਮਰ ਐਸੋਸੀਏਸ਼ਨ ਦਾ ਹੈ। ਕਿਉਂਕਿ ਐਮ ਐਸ ਸਵਾਮੀਨਾਥਨ ਜਦੋਂ ਇੱਕ ਮੁੱਦਾ ਹਾਈਲਾਈਟ ਹੋ ਗਿਆ, ਇਸ ਮੁੱਖ ਮੰਗ ਬਣ ਗਈ ਇਸ ਅੰਦੋਲਨ ਦੀ, ਤੇ ਅਸੀਂ ਪਿੱਛੇ ਕਿਵੇਂ ਰਹਿ ਸਕਦੇ ਹਾਂ? ਸੋ
ਗੱਲ ਕੀਤੀ ਜਾਵੇ, ਲੋਕ ਸਭਾ ਚੋਣਾਂ ਆ ਰਹੀਆਂ, ਉਹਨੂੰ ਲੈ ਕੇ ਕੀ ਰਣਨੀਤੀ ਰਹੇਗੀ ਤੁਹਾਡੀ?
ਇਹ ਤਾਂ ਲੋਕ ਸਭਾ ਚੋਣਾਂ ਦਾ ਬੜਾ ਸਪਸ਼ਟ ਹੈ। ਸਾਡੀ ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਸੁਪਰੀਮ ਕੋਰਟ ਐਲਾਨ ਕਰਕੇ ਆਈ ਸੀ, 2016 ਵਿੱਚ ਐਲਾਨ ਕੀਤਾ ਵੀ ਜਿੰਨਾ ਚਿਰ ਬੀਜੇਪੀ ਕੋਈ ਰਾਜ ਸੱਤਾ 'ਤੇ ਰਹੇਗੀ ਜਾਂ ਰਾਜ ਸੱਤਾ ਪ੍ਰਾਪਤ ਕਰਨ ਵਾਸਤੇ ਲੋਕਾਂ ਜਾਏਗੀ, ਇੰਡੀਅਨ ਫਾਰਮਰਜ਼ ਐਸੋਸੀਏਸ਼ਨ ਹੋਕਾ ਦੇਵੇਗੀ ਵੀ ਬੀਜੇਪੀ ਨੂੰ ਵੋਟਾਂ ਨਾ ਪਾਓ, ਹੋਰ ਭਾਵੇਂ ਕਿਸੇ ਨੂੰ ਪਾ ਦਿਓ। ਔਰ ਜਿਹੜਾ ਇਹ ਅੰਦੋਲਨ ਹੈ, ਜੇ ਮੋਦੀ ਕੋਲ ਹਾਲ ਹੀ ਵੀ 2-4 ਦਿਨ ਬਚੇ ਨੇ, ਜੇ ਇਹ ਮੰਗਾਂ ਮੰਨ ਲਵੇ ਇਹਨਾਂ ਨੂੰ ਸੱਦ ਕੇ, ਤੇ ਫਿਰ ਲੋਕਾਂ 'ਚ ਜਾ ਸਕਦਾ ਹੈ, ਨਹੀਂ ਤੇ ਲੋਕਾਂ ਨੇ ਇਹਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ। ਔਰ ਜਿਹੜਾ ਮੰਦਰ ਦਾ ਮੁੱਦਾ ਹੈ, ਇੱਕ ਤਰ੍ਹਾਂ ਦਾ ਇਹ ਮੋਰਚਾ ਜਿੱਤ ਗਿਆ ਸੀ ਵੀ ਮੈਨੂੰ ਵੋਟਾਂ 400 ਤੋਂ ਵੱਧ ਐਮਪੀ ਸਾਡੇ ਆ ਰਹੇ ਨੇ, ਤੇ ਇਹ ਕਿਸਾਨ ਅੰਦੋਲਨ ਇਹਦੀਆਂ ਜੜ੍ਹਾਂ ਵਿੱਚ ਬਹਿ ਗਿਆ। ਸੋ ਜੜ੍ਹਾਂ ਜੇ ਥੋੜ੍ਹੀਆਂ ਜਿਉਂਦੀਆਂ ਰੱਖਣੀਆਂ ਨੇ ਤੇ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਔਰ ਦੇਸ਼ ਦੇ ਹਾਲਾਤ ਨੂੰ ਖਰਾਬ ਜੇ ਕੀਤਾ ਤੇ ਨਰਿੰਦਰ ਮੋਦੀ ਪੰਜਾਬ ਆਪਣੇ ਹਰਿਆਣੇ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੋਵੇਗਾ। ਮੈਂ ਫਿਰ ਅੰਦੋਲਨਕਾਰੀ ਨੌਜਵਾਨ ਬੱਚਿਆਂ ਨੂੰ, ਮੈਂ ਕੱਲ੍ਹ ਖਨੌਰੀ ਜਾ ਕੇ ਆਇਆ, ਸ਼ੰਭੂ ਜਾ ਕੇ ਆਇਆ, ਕਿਸਾਨਾਂ ਵਿੱਚ ਬੜਾ ਗੁੱਸਾ ਹੈ ਵੀ ਸਾਨੂੰ ਪਾਕਿਸਤਾਨ ਭਾਰਤ ਦੇ ਬਾਰਡਰ ਤੋਂ ਵੀ ਮਾੜੇ ਆ ਬਾਰਡਰ ਬਣਾ ਤੇ ਹਰਿਆਣੇ ਤੇ ਪੰਜਾਬ ਦੇ, ਇਹ ਦੇਸ਼ ਨੂੰ ਤੋੜਨ ਜਾ ਰਹੇ ਨੇ, ਦੇਸ਼ ਨੂੰ ਤੋੜਨ ਜਾ ਰਹੇ ਨੇ। ਚਾਰ ਟੁਕੜਿਆਂ 'ਚ ਜੇ ਭਾਰਤ ਨੂੰ ਵੰਡਣਾ ਚਾਹੁੰਦਾ ਹੈ ਤੇ ਜੀ ਸਦਕੇ ਐਡੇ ਵੱਡੇ ਵੱਡੇ ਲਾਵੇ ਨਾਕੇ। ਦੇਸ਼ ਜੇ ਇੱਕ ਰੱਖਣਾ ਹੈ, ਇੱਕ ਮੁੱਠ ਰੱਖਣਾ ਹੈ, ਤੇ ਫਿਰ ਦੇਸ਼ ਵਾਸੀਆਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।